ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਹੁੰਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਦੋ ਗੱਬਣ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਾਂਟਾ, ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਛਪੰਜਾ ਸੱਠ ਪੰਜ ਅਠਾਹਠ ਬਾਈ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਗ ਗਈ ਸੀ ਪਸ਼ੂ ਜੀ?
ਹਾਂ ਹਾਂ ਬਾਈ, ਉਹਦੇ ਵੀ ਗਈ ਪਸ਼ੂ।
ਠੀਕ ਹੈ ਜੀ, ਇੱਕ ਨੰਬਰ ਤੋਂ ਬਾਈ ਐਚ ਐਫ ਤੋਂ ਸ਼ੁਰੂ ਕਰ ਲੈਂਦੇ ਆ, ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਦੂਜਾ ਸੂਆ।
ਠੀਕ ਹੈ ਜੀ, ਦਿਨ ਕਿੰਨੇ ਲੈ ਜੂ ਬਾਈ?
ਇਹ ਦਿਨ ਬਾਈ ਹਫਤਾ ਕੱਢ ਜੂਗੀ ਜੀ।
ਠੀਕ ਹੈ, ਕਿੰਨਾ ਕਾ ਦਿੱਤਾ ਪਿਛਲੇ ਸੂਏ ਦੁੱਧ?
ਬਾਈ ਪਹਿਲੇ ਸੂਏ ਮੂੰਹੋਂ ਛਿੱਗੀ ਆ ਤੇ ਪਹਿਲੇ ਸੂਏ ਨੇ ਅਠਾਰਾਂ ਕਿਲੋ ਦੁੱਧ ਦਿੱਤਾ।
ਠੀਕ ਹੈ ਜੀ। ਜਾਊ ਵੀਹ ਪਲੱਸ ਦੀ?
ਹਾਂ, ਵੀਹ ਦੇਊਗੀ, ਆਪਾਂ ਵੀਹ ਦੀ ਗਾਰੰਟੀ ਨਾਲ ਦੇਵਾਂਗੇ।
ਹਜੇ ਹਫ਼ਤੇ ਦੀ ਕੱਚੀ ਵੀ ਆ ਤੇ ਥਣਾਂ ਦੀ ਬਾਈ ਓਕੇ ਹੋਊਗੀ?
ਹਾਂ ਹਾਂ, ਥਣਾਂ ਦੀ ਓਕੇ ਆ
ਤੇ ਬਾਈ ਸਿੰਗਾ ਛੋਟੇ ਛੋਟੇ ਮਾਰਦੀ ਮੂਰਦੀ ਤਾਂ ਨਹੀਂ?
ਬਾਈ। ਯਾਰ ਭਲਾ ਇਸ ਲੋਟੇ ਨੂੰ ਤਾਂ ਐ ਫੜ ਕੇ ਇਹ ਲੋਟਾ ਐ ਕਰੀ ਜਾ, ਇਹਨੂੰ ਕੀ ਹੈ ਯਾਰ।
ਕਰਮ ਵਾਲੀ ਦਾ ਇੰਨੀ ਸੀਲ ਸਲਾਗਾ ਭਲਾ ਸਿੰਗਾਂ ਨਾਲ ਝੂਟੀ ਜਾਇਓ। ਬਾਕੀ ਕੱਦ ਕਾਠ ਚੈੱਕ ਕਰ ਲਓ, ਬਾਈ ਦੇ ਮੋਢੇ ਤੇ ਆਉਂਦਾ। ਜੇ ਸਿੰਗ ਨਾ ਹੁੰਦੇ ਬਾਈ ਇਹੀ ਸੱਤਰ ਹਜ਼ਾਰ ਦੀ ਵੱਛੀ ਹੋਣੀ ਸੀਗੀ। ਹਵਾਨੇ ਦਾ ਅੰਤ ਕੋਈ ਨਹੀਂ, ਬਰੀਕ ਬਰੀਕ ਵੇਂਜ ਤੁਹਾਨੂੰ ਦੇਖ ਹੀ ਰਹੀਆਂ ਹੋਣਗੀਆਂ। ਸੋਹਣਾ ਥਣਾਂ ਦਾ ਸਾਈਜ਼ ਆ, ਚਾਰੇ ਥਣ ਨਿੱਕੜਵੇਂ ਇੱਕੋ ਸਾਈਜ਼ ਦੇ, ਚੈੱਕ ਕਰ ਲਓ।
ਆਈਂ ਬਹਿ ਜਾ ਭਲਾ ਯਾਰ ਬਾਈ, ਐ ਨਾ ਆ ਛੱਡ ਦੇ ਉੱਤੇ ਲੈ, ਆ ਲੈ
ਹੱਥੀ ਚਵਾਈ ਵਾਲੇ ਭਲਾ ਰੱਸਾ ਛੱਡ ਕੇ ਬਹਿ ਜਾਓ, ਚਾਹੇ ਨਿਆਣਾ ਪਾਉਣਾ ਪਾਓ ਤੇ ਚਾਹੇ ਨਹੀਂ ਪਾਉਣਾ ਨਾ ਪਾਓ। ਸੀਲ ਸਾਊ ਦਾ ਅੰਤ ਹੀ ਕੋਈ ਨਹੀਂ, ਕੱਦ ਕਾਠ ਤੇ ਵਜਨ ਵਾਲੀ ਆ।
ਆ ਲੈ, ਕਿਵੇਂ ਮਰਜ਼ੀ ਕਿਵੇਂ ਮਰਜ਼ੀ ਲੱਤਾਂ ਲੱਤਾਂ
ਬਾਈ ਕਹਿੰਦਾ ਅਠਾਰਾਂ ਕਿੱਲੋ ਪਿਛਲੇ ਸੂਏ ਦਿੱਤਾ ਵਾ ਤੇ ਐਤਕੀ ਯਾਰ ਵੀਹ ਦੀ ਉਮੀਦ ਕਰਦੇ ਤੇ ਵੀਹ ਦਾ ਕਰਮ ਵਾਲੀ ਨੇ ਆਰਾਮ ਨਾਲ ਹੀ ਦੇ ਦੇਣਾ।
ਆ ਵੇਣ ਚ ਵੇਖ ਬਾਈ, ਇਹਦੇ ਲੇਵੇ ਤੇ ਲੈ
ਬਰੀਕ ਬਰੀਕ ਵੇਂਜ ਤੁਹਾਨੂੰ ਦਿਖਾ ਦਿੰਨੇ ਆ, ਦੁੱਧ ਵਾਲੇ ਪਸ਼ੂ ਦੇ ਹੀ ਹੁੰਦੀ ਆ, ਚੈੱਕ ਕਰ ਲਓ ਜੀ। ਪੂਰਾ ਟੌਪ ਦਾ ਹਵਾਨਾ, ਬਾਕੀ ਥਣ ਚੰਗਾ ਜੀ, ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਤੇ ਵਜਨ ਵਾਲੀ ਵੱਛੀ ਆ ਜੀ।
ਆ ਜਾ ਪੁੱਤ,
ਵੀਹ ਕਿਲੋ ਤਾਂ ਆਰਾਮ ਨਾਲ ਹੀ ਦੇ ਦੂ, ਕੱਲੀ ਕੱਚੀ ਕੱਚੀ ਆ ਜੀ। ਸਿੰਗ ਨਾ ਹੁੰਦੇ ਤੁਹਾਨੂੰ ਦੱਸਿਆ ਹੀ ਸੀਗਾ ਤੇ ਵੱਛੀ ਦਾ ਕੋਈ ਮੁੱਲ ਹੀ ਨਹੀਂ ਹੋਣਾ ਸੀਗਾ। ਬਾਕੀ ਝੋਲ ਹਵਾਨੇ 'ਚ ਬਹੁਤ, ਅੱਠਾਂ ਦਿਨਾਂ ਤੱਕ ਕੱਢ ਕੇ ਸੋਹਣਾ, ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਹਵਾਨੇ ਦੇ ਤੱਕ ਅੱਗੇ ਨੂੰ ਵੀ ਬਹੁਤ ਆ, ਬੈਕ ਸਾਈਡ ਨੂੰ ਵੀ ਬਹੁਤ ਆ ਜੀ।
ਆ ਜਾ ਪੁੱਤ
ਮੁੱਲ ਬਾਈ ਇਹਦਾ ਜਾਇਜ਼ ਆ?
ਜਮਾ ਬਾਈ ਲੈਣ ਦੇਣ ਵਾਲਾ ਇਹਦਾ ਬਵੰਜਾ ਹਜ਼ਾਰ ਦੀ ਦੇ ਦਾਂਗੇ ਵੱਛੀ ਆਪਾਂ।
ਠੀਕ, ਮਾੜਾ ਮੋਟਾ ਛੋਟ ਛੱਪਾ ਹੋ ਜਾਊਗਾ ਜੀ।
ਹਾਂ ਹਾਂ, ਮਾਨਤਾਨ ਕਰ ਦਿਆਂਗੇ ਬਾਈ।
ਠੀਕ ਹੈ, ਬਵੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਬਾਈ ਦੂਜਾ ਸੂਆ ਹੀ ਆ।
ਠੀਕ ਹੈ ਜੀ, ਕਿੰਨੇ ਕੁ ਦਾ?
ਇਹਨੇ ਬਾਈ ਆਪਣਾ ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਤੇ ਆਪਾਂ ਵੀਹ ਕਿਲੋ ਕਹਿ ਕੇ ਹੁਣ ਕੀ ਦੇਵਾਂਗੇ, ਵੀਹ ਕਿਲੋ ਕੱਢੂਗੀ, ਵਜਨ ਬਹੁਤ ਆ ਗਾਂ ਦਾ
ਠੀਕ ਹੈ ਜੀ। ਠੀਕ ਹੈ, ਦਿਨ ਕਿੰਨੇ ਲੈ ਜੂ ਬਾਈ?
ਬਾਈ। ਦਿਨ ਇਹ ਵੀ ਹਫਤਾ ਲੈ ਜਾਊਗੀ।
ਠੀਕ ਹੈ, ਕੱਚੀ ਕੱਚੀ ਆ ਜੀ ਤੇ ਪਰ ਥਣ ਕਰਮ ਵਾਲੀ ਦੇ ਮੱਝਾਂ ਨਾਲ ਲੱਗਿਆ, ਕ੍ਰੋਸ ਚ ਪੈਂਦੀ ਆ, ਫੈਟ ਬਈ ਮੱਝਾਂ ਜਿੰਨੀ ਆਉਣੀ ਆ, ਮੱਝਾਂ ਦੇ ਬਰੋਬਰ ਹੀ ਦੁੱਧ ਆਉਣਾ ਗਾ।
ਜਮਾਂ ਜਮਾਂ ਬਾਈ ਮੱਝਾਂ ਨਹੀਂ, ਅਗਲੇ ਨੇ ਕਹਿਣਾ ਮੱਝ ਜਿੰਨੀ ਫੈਟ ਆਉਂਦੀ ਹੈ।
ਇਹਦਾ ਵੀਹ ਕਿਲੋ ਤੇ ਐਚ ਐਫ ਦਾ ਤੀਹ ਕਿਲੋ ਇੱਕ ਬਰਾਬਰ ਹੀ ਹੋਣਾ, ਕਿਉਂਕਿ ਫੈਟ ਬਹੁਤ ਆਉਣੀ ਆ। ਥਣਾਂ ਦੇ ਸਾਈਜ਼ ਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ।
ਬਸ ਬਸ ਖੜ ਜਾ
ਬਾਕੀ ਵਜਨ ਵੁਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ, ਫੁੱਲ ਰਾਜੀ ਆ ਤੇ ਹਵਾਨੇ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ। ਜਿੰਨੀ ਰਾਜ ਰਾਜੀ ਆਪ ਆ ਓਨਾ ਵੱਡਾ ਹੀ ਹਵਾਨਾ ਤਿਆਰ ਕਰੀ ਬੈਠੀ ਆ ਤੇ ਹਜੇ ਅੱਠਾਂ ਦਿਨਾਂ ਦੀ ਕੱਚੀ ਆ ਜੀ। ਥਣ ਬਹੁਤ ਚੰਗਾ ਲੱਗਿਆ, ਸੋਹਣੀ ਫੇਸ ਕੁਆਲਿਟੀ ਤੇ ਬਾਈ ਸੀਲ ਸਾਊ ਪੂਰੀ ਆ ਜੀ।
ਬਾਈ, ਜਮਾ ਤੁਹਾਨੂੰ ਮੈਂ ਹੱਥ ਫੇਰ ਕੇ ਵਿਖਾਉਣਾ ਬਾਈ, ਕੋਈ ਚੱਕਰ ਨਹੀਂ
ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ। ਬਾਕੀ ਆਪਾਂ ਤੁਹਾਨੂੰ ਹੱਥ ਮਾਰ ਕੇ ਚੰਗੀ ਤਰ੍ਹਾਂ ਚੈੱਕ ਕਰਵਾ ਦਾਂਗੇ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਆ ਕੇ ਤਸੱਲੀ ਚਾਹੇ ਬੇਸ਼ੱਕ ਕਰ ਲਿਓ।
ਬਾਈ। ਹੋਰ ਬੰਦਾ ਆਪਾਂ ਆਪਣੇ ਕੋਲੇ ਠੰਡੀ ਗਾਂ ਹੀ ਲੈਣੀ ਹੁੰਦੀ, ਆਪਾਂ ਗਰਮ ਗਾਂ ਨਹੀਂ ਲੈਣੀ ਹੁੰਦੀ।
ਲਓ ਜੀ, ਚੈੱਕ ਕਰ ਲਓ।
ਇਹ ਕੈਮਰੇ ਤੋਂ ਥੋੜਾ ਡਰਦੀ ਹੈ ਤੇਰੇ ਤੋਂ ਬਾਬਾ ਤਾਂ ਕਿਵੇਂ।
ਥੋੜਾ ਜਿਹਾ ਡਰਦਾ ਜੀ ਪਸ਼ੂ, ਬਾਕੀ ਸੀਲ ਸਾਊ ਪੂਰੀ ਆ, ਕੁਆਲਿਟੀ ਸੋਹਣੀ ਆ, ਰੰਗ ਰੂਪ ਦੀ ਚੰਗੀ ਆ। ਮੁੱਲ ਬਾਈ ਇਹਦਾ
ਮੁੱਲ ਬਾਈ ਇਹਦਾ ਵੀ ਬਵੰਜਾ ਹਜ਼ਾਰ ਰੁਪਈਆ ਹੀ ਆ।
ਦੋਨੇ ਬਵੰਜਾ ਬਵੰਜਾ, ਜੇ ਕੋਈ ਵੀਰ ਜੋੜਾ ਲੈ ਲੂਗਾ ਜੀ?
ਹਾਂ ਹਾਂ ਹਾਂ, ਜੋੜਾ ਲੈ ਲੂਗਾ ਬਾਈ, ਆਪਾਂ ਲੱਖ ਦਾ ਦੇ ਦਿਆਂਗੇ ਯਾਰ, ਮਾਨਤਾਨ ਕਰ ਦਿਆਂਗੇ ਦੋਨਾਂ ਦਾ।
ਠੀਕ ਆ ਜੀ, ਜੇ ਕੋਈ ਵੀਰ ਜੋੜਾ ਲਊਗਾ ਤਾਂ ਲੱਖ ਦਾ ਪੂਰੇ ਦਾ ਦੇ ਦਾਂਗੇ ਤੇ ਕੱਲੀ ਕੱਲੀ ਦਾ ਬਵੰਜਾ ਹਜ਼ਾਰ ਆ। ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਜਿਹੜੇ ਵੀਰ ਨੂੰ ਜਚਣਗੀਆਂ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।